ਗੁਰਦਾਸ ਮਾਨ ਉਹਨਾਂ ਦਾ ਰੌਲਾ ਮੁੱਕ ਨਹੀਂ ਰਿਹਾ ਦਿਨ ਪ੍ਰਤੀ ਦਿਨ। ਚਲੋ ਆਪਾਂ ਆਮ ਗੱਲ ਕਰਦੇ ਹਾਂ, ਮੇਰੀ ਤੁਹਾਡੇ ਆਮ ਵਰਗ ਬੰਦਿਆਂ ਦੀ ਗੱਲਬਾਤ ਕਰਦੇ ਹਾਂ ਵੀ ਆਪਾਂ ਪੰਜਾਬ ਦੇ ਵਿੱਚ ਪੰਜਾਬੀ ਬੋਲਦੇ ਹਾਂ, ਆਪਾਂ ਨੂੰ ਮਾਣ ਆ ਆਪਣੀ ਮਾਂ ਬੋਲੀ ਤੇ, ਹਰੇਕ ਨੂੰ ਹੋਣਾ ਚਾਹੀਦਾ। ਕੰਨੜ ਵਾਲੇ ਕੱਲੜ, ਤੇਲਗੂ, ਸਾਊਥ ਵਾਲੇ ਹਰੇਕ ਨੂੰ ਆਪਣੀ ਆਪਣੀ ਬੋਲੀ ਦਾ ਹੋਆ, ਪਰ ਇੱਕ ਇਹੋ ਜਿਹੀ ਲੈਂਗੁਏਜ ਤਾਂ ਹੋਣੀ ਜ਼ਰੂਰੀ ਹੈ ਨਾ। ਮੈਨੂੰ ਲੱਗਦਾ ਮਾਨ ਸਾਹਿਬ ਸਮਝਾਉਣ 'ਚ ਜ਼ਿਆਦਾ ਕੁਛ ਉਹਨਾਂ ਨੂੰ ਹੋ ਗਿਆ ਜਾਂ ਉਂਝ ਲੱਗਿਆ ਲੋਕਾਂ ਨੂੰ ਸਮਝਣ 'ਚ ਫਰਕ। ਉਹ ਇਹੋ ਜਿਹੀ ਗੱਲ ਹਿੰ- ਬੋਲੀ ਤਾਂ ਚਾਹੀਦੀ ਨਾ ਜਿਹੜੀ ਵੀ ਆਪਾਂ ਜਾ ਕੇ ਹੁਣ ਜੇ ਕੰਨੜ 'ਚ ਮੈਂ ਉੱਧਰ ਪੰਜਾਬੀ ਬੋਲੂੰਗਾ, ਸਾਊਥ 'ਚ ਉਹਨੂੰ ਸਮਝ ਨਹੀਂ ਲੱਗਣੀ, ਸਾਊਥ ਵਾਲੇ ਪੰਜਾਬ 'ਚ ਆਉਣਗੇ ਉਹਨੂੰ ਸਮਝ ਨਹੀਂ ਲੱਗਣੀ। ਇੱਕ ਲੈਂਗੁਏਜ ਤਾਂ, ਭਾਸ਼ਾ ਤਾਂ ਇਹੋ ਜਿਹੀ ਚਾਹੀਦੀ ਨਾ ਦੇਸ਼ ਦੇ ਵਿੱਚ ਵੀ ਹਾਂ ਜਿਹੜੀ ਆਪਾਂ ਕਹੀਏ ਵੀ ਹਿੰਦੀ ਆਪਾਂ ਕਿਤੇ ਵੀ ਜਾ ਕੇ ਬੋਲ ਸਕੀਏ। ਹੁਣ ਬਾਹਰਲੀਆਂ ਕੰਟਰੀਆਂ ਦੇ ਵਿੱਚ ਪੰਜਾਬੀ ਸਰੀ 'ਚ ਵੀ ਚੱਲਦੀ ਹੈ, ਬਰੈਂਪਟਨ 'ਚ ਵੀ ਚੱਲਦੀ ਹੈ, ਮਾਣ ਆਪਾਂ ਨੂੰ ਪੰਜਾਬੀ ਇੱਥੇ ਚੱਲਦੀ ਹੈ, ਪਰ ਆਪਾਂ ਇੱਥੇ ਇੰਟਰਨੈਸ਼ਨਲ ਲੈਂਗੁਏਜ ਇੰਗਲਿਸ਼ ਯੂਜ਼ ਕਰਦੇ ਹਾਂ ਜਿੱਥੇ ਆਪਾਂ ਨੂੰ ਲੋੜ ਪੈਂਦੀ ਹੈ। ਹੁਣ ਪੰਜਾਬ ਦੇ ਵਿੱਚ ਸਾਈਨ ਬੋਰਡ ਵੀ ਲੱਗਣਗੇ ਉੱਪਰ ਆਪਣੀ, ਪਹਿਲਾਂ ਕਿਸੇ ਵੀ, ਇਕੱਲੀ ਪੰਜਾਬ ਦੇ ਨਹੀਂ, ਕਿਸੇ ਵੀ ਸਟੇਟ ਦੇ ਵਿੱਚ ਪਹਿਲਾਂ ਉੱਪਰ ਪੰਜਾਬੀ ਲਿਖੀ ਜਾਵੇ, ਦੂਜੀ ਆਪਣੀ ਹਿੰਦੀ ਲਿਖੀ ਜਾਵੇ, ਤੀਜੀ ਇੰਟਰਨੈਸ਼ਨਲ ਭਾਸ਼ਾ ਲਿਖੀ ਜਾਵੇ। ਇਹਦੇ ਵਿੱਚ ਗਲਤ ਕੀ ਚੀਜ਼ ਆ ਵੀ ਜੇ ਇੱਕ ਬੋਲੀ ਹੋ ਜਾਵੇ ਸਾਰੀ? ਬਾਕੀ ਤਾਂ ਆਪਣੇ ਆਪਣੇ ਸੂਬਿਆਂ ਦੀ ਹੈਗੀ ਹੈ ਵੀ ਸਾਰੀ ਜਗ੍ਹਾ ਹਿੰਦੀ ਬੋਲੀ ਜਾਵੇ ਤੇ ਉਹਨੂੰ ਸਾਰਿਆਂ ਨੂੰ ਜ਼ਰੂਰੀ ਹੋਵੇ। ਜਿੱਕਣਾ ਅਫੀਸ਼ੀਅਲ ਲੈਂਗੁਏਜ ਨਹੀਂ ਹੈਗੀ ਪੰਜਾਬ ਇੰਡੀਆ ਦੀ ਹਿੰਦੀ ਹੈ ਨਾ, ਅਫੀਸ਼ੀਅਲ ਲੈਂਗੁਏਜ ਆ, ਨੈਸ਼ਨਲ ਲੈਂਗੁਏਜ ਨਹੀਂ ਹੈਗੀ, ਅਫੀਸ਼ੀਅਲ ਆਪਣੀ। ਪਲੀਜ਼ ਇਹ ਚੀਜ਼ ਨੂੰ ਨੋਟ ਕਰਿਆ ਜ਼ਰੂਰ। ਮੈਂ ਪਹਿਲਾਂ ਮੈਂ ਵੀ ਇਹ ਸਮਝਦਾ ਸੀਗਾ ਵੀ ਹਿੰਦੀ ਨੈਸ਼ਨਲ, ਨੋ, ਨੈਸ਼ਨਲ ਨਹੀਂ, ਅਫੀਸ਼ੀਅਲ ਲੈਂਗੁਏਜ ਆ। ਵੀ ਇਹ 'ਚ ਵੱਡੀ ਗੱਲ ਕੀ ਹੈ ਵੀ ਹਾਂ ਪੂਰੇ ਇੰਡੀਆ ਦੇ ਵਿੱਚ ਮਾਨ ਸਾਹਿਬ ਨੇ ਇਹ 'ਚ ਕਿਹੜੀ ਗਲਤ ਗੱਲ ਕੀਤੀ ਸੀਗੀ? ਉਹ ਮੈਂ ਵਾਰੀ ਵਾਰੀ ਵੀਡੀਓ ਦੇਖ ਰਿਹਾ, ਉਹਦੇ ਵਿੱਚ ਇਹੀ ਗਿਆ, ਉਹਨੇ ਕਹੀ ਗਿਆ ਵੀ ਮਾਸੀ, ਚਲੋ ਚੱਕਰ ਆ ਸਾਰਾ ਕੁਝ ਬੱਤੀ ਵਾਲਾ, ਆਪਾਂ ਚੀਜ਼ਾਂ ਨੂੰ ਸਾਈਡ ਤੇ ਵੀ ਛੱਡੀਏ ਵੀ ਹਾਂ ਉਹਨੇ ਗਲਤੀ ਕੀਤੀ ਨਹੀਂ ਕੀਤੀ, ਵੀ ਲੋਕ ਵਿਰੋਧ 'ਚ ਵੀ ਆ, ਹੱਕ 'ਚ ਵੀ ਆ। ਤੁਸੀਂ ਦੱਸੋ ਵੀ ਆਪਾਂ ਨੂੰ ਇੱਕ ਤਾਂ ਲੈਂਗੁਏਜ ਇਹੋ ਜਿਹੀ ਚਾਹੀਦੀ ਹੈ ਨਾ, ਆਈਲੈਟ ਕਰ ਕਰਕੇ ਜਿਹੜੇ ਬੱਚੇ ਆ ਰਹੇ ਆ ਸਾਰੇ, ਉਹਨਾਂ ਦੀ ਰਿਕੁਆਇਰਮੈਂਟ ਆ ਵੀ ਆਹ ਕੰਟਰੀਆਂ ਲਈ ਇਹਨਾਂ ਨੂੰ ਇੱਥੇ ਇੰਗਲਿਸ਼ ਸਿੱਖਣੀ ਪੈਣੀ ਹੈ, ਉਹ ਵੀ ਤਾਂ ਆਪਾਂ ਸਿੱਖਦੇ ਹਾਂ। ਜੇ ਹੁਣ ਉੱਤੇ ਕਹੀਏ ਵੀ ਨਾ ਵੀ ਇੰਗਲਿਸ਼ ਛੱਡ ਦਿਓ ਵੀ ਅਸੀਂ ਤਾਂ ਪੰਜਾਬੀ 'ਚ ਬੋਲਾਂਗੇ, ਫੇਰ ਕੰਮ ਸਟੈਂਡ ਸਾਡਾ ਕੀ ਹੋਊਗਾ? ਸਮਝੇ ਮੇਰੀ ਗੱਲ ਨੂੰ? ਜਿਹੜੀ ਚੀਜ਼ ਮੈਂ ਤੁਹਾਨੂੰ ਸਮਝਾਉਣੀ ਚਾਹੁੰਦਾ ਵੀ ਇੱਕ ਲੈਂਗੁਏਜ ਤਾਂ ਚਾਹੀਦੀ ਵੀ ਉੱਧਰ ਵਾਲਾ ਉੱਧਰ ਬੋਲੇ, ਉੱਧਰ ਵਾਲਾ ਉੱਧਰ ਬੋਲੇ। ਆਪਣੇ ਸਟੇਟ ਲੈਵਲ ਤੇ ਜਿਹੜੀ ਤੁਹਾਡੀ ਲੈਂਗੁਏਜ ਆ ਉਹ ਪਹਿਲੇ ਨੰਬਰ ਤੇ ਹੋਣੀ ਚਾਹੀਦੀ ਹੈ, ਇਹ ਵਿੱਚ ਕੋਈ ਦੋ ਰਾਵਾਂ ਨਹੀਂ। ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਚੀਜ਼ 'ਚ ਗੁਰਦਾਸ ਮਾਨ ਕਿੱਥੇ ਗਲਤ ਸੀਗਾ। ਜਿਹੜੇ ਖਾਸ ਕਰਕੇ ਇਹਨੂੰ ਨਹੀਂ ਪਸੰਦ ਕਰਦੇ ਉਹ ਜ਼ਰੂਰ ਪਲੀਜ਼ ਦੱਸਿਓ।